ਹਾਂਜੀ ਸਰ, ਕੀ ਨਾਮ ਕੀ ਆਪਣਾ?
ਸੋਮਨਾਥ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਨ ਆਫ ਸ਼੍ਰੀ ਰਮੇਸ਼ ਚੰਦਰ, ਗਲੀ ਤਾਰਾ ਸਿੰਘ ਵਾਲੀ, ਵਾਸੀ ਮਹੂ ਗੇਟ, Ferozepur.
ਕੀ ਮਾਮਲਾ ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਹੈ ਜੀ, 10 ਤਰੀਕ ਸਵੇਰੇ 3 ਵਜੇ ਚੋਰ ਆਇਆ ਹੈ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, 9000 ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੀ ਦੇਰ ਤੋਂ ਹੋ ਗਈ ਚੋਰੀ ਕੀਤੀ?
10 ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ 10 ਤਰੀਕ ਨੂੰ ਦੇ ਦਿੱਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਆ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ। ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕਹਿੰਦਾ ਤੁਹਾਡੇ ਕੋਲ ਟਾਈਮ ਹੈਗਾ?
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ, ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਹੈਗਾ, ਉਹ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕਰਦੇ ਜੀ? ਕੀ ਮੰਗ ਕੀ ਕਰਦੇ ਜੀ?
ਮੰਗ ਕੀ, ਮੇਰਾ ਸਮਾਨ ਲੈ ਗਏ, 4 ਫੋਨ ਲੈ ਗਏ, 9000 ਰੁਪਈਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹੁੰਦਾ, 3 ਦਿਨ ਹੋ ਗਏ ਮੇਰੇ ਬੱਚੇ ਨਹੀਂ ਰਮਾਨ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ। ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ, ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ, ਮੇਰੇ ਤੇ ਕਰਦੇ ਬੱਚਿਆਂ ਦੇ।
ਤੁਹਾਨੂੰ ਥਾਣੇ ਪਤਾ ਲੱਗਾ ਜੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨੂੰ ਉਹਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੁਟੇਜ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਤੁਹਾਨੂੰ ਪਤਾ ਸ਼ੱਕ ਤਾਂ ਬੰਦੇ ਦੇ?
ਸ਼ੱਕ ਤਾਂ ਹੈਗਾ ਹੀ ਹੈ, ਹੁਣ ਵੀਡੀਓ ਹੈਗੀ ਸਾਡੇ ਕੋਲ।
ਹਾਂਜੀ ਸਰ, ਕੀ ਨਾਮ ਕੀ ਆਪਣਾ?
ਸੋਮਨਾਥ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਨ ਆਫ ਸ਼੍ਰੀ ਰਮੇਸ਼ ਚੰਦਰ, ਗਲੀ ਤਾਰਾ ਸਿੰਘ ਵਾਲੀ, ਵਾਸੀ ਮਹੂ ਗੇਟ, Ferozepur.
ਕੀ ਮਾਮਲਾ ਕੀ ਮਾਮਲਾ ਕੀ ਹੈਗਾ ਜੀ?
ਮਾਮਲਾ ਹੈ ਜੀ, 10 ਤਰੀਕ ਸਵੇਰੇ 3 ਵਜੇ ਚੋਰ ਆਇਆ ਹੈ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, 9000 ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੀ ਦੇਰ ਤੋਂ ਹੋ ਗਈ ਚੋਰੀ ਕੀਤੀ?
10 ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ 10 ਤਰੀਕ ਨੂੰ ਦੇ ਦਿੱਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਆ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ। ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕਹਿੰਦਾ ਤੁਹਾਡੇ ਕੋਲ ਟਾਈਮ
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ।
ਨਹੀਂ, ਉਹ ਕੋਈ ਮੁਲਾਜ਼ਮ ਹੈ ਨਹੀਂ।
ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਹੈਗਾ, ਉਹ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕਰਦੇ ਕੀ ਮੰਗ ਕੀ ਕਰਦੇ ਜੀ?
ਮੰਗ ਕੀ, ਮੇਰਾ ਸਮਾਨ ਲੈ ਗਏ, 4 ਫੋਨ ਲੈ ਗਏ, 9000 ਰੁਪਇਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹੁੰਦਾ, 3 ਦਿਨ ਹੋ ਗਏ ਮੇਰੇ ਬੱਚੇ ਨਹੀਂ ਰਮਾਨ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ। ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ, ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ, ਮੇਰੇ ਤੇ ਕਰਦੇ ਬੱਚਿਆਂ ਦੇ।
ਤੁਹਾਨੂੰ ਨਾਲੇ ਪਤਾ ਲੱਗਾ ਸੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨੂੰ ਉਹਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੁਟੇਜ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਤੁਹਾਨੂੰ ਪਤਾ ਸ਼ੱਕ ਤਾਂ ਬੰਦੇ ਦੇ?
ਸ਼ੱਕ ਤਾਂ ਹੈਗਾ ਹੀ ਹੈ, ਹੁਣ ਵੀਡੀਓ ਹੈਗੀ ਸਾਡੇ ਕੋਲੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।